ਮੇਰਾ ਨਾਂ ਜੁਗਰਾਜ ਸਿੰਘ, ਛੋਟਾ ਨਾਮ ਮੇਰਾ ਭੋਲਾ ਸਿੰਘ ਹੈ, ਪੁੱਤਰ ਗੁਰਾਂ ਦਿੱਤਾ ਸਿੰਘ, ਪਿੰਡ ਬੁਰਜ ਮਾਨਸ਼ਾਹੀਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ, ਅਸੀਂ ਤੁਹਾਨੂੰ ਕੁਝ ਸਮਾਂ ਜੀ ਪਹਿਲਾਂ ਆਪਣਾ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਜੀ। ਉਹ ਵਰਤਣ ਤੋਂ ਪਹਿਲਾਂ ਤੁਹਾਡੀਆਂ ਕੀ ਕੀ ਸਮੱਸਿਆਵਾਂ ਸੀਗੀਆਂ?
ਮੇਰੇ ਜੀ ਕ੍ਰੀਟਿਨਿਨ ਵਧੇ ਹੋਏ ਸੀਗੇ, ਬਾਥਰੂਮ ਦੀ ਪਾਈਪ ਬੰਦ ਹੋਈ ਸੀ, ਗੋਡੇ ਮੇਰੇ ਜਮਾਂ ਜਵਾਬ ਦੇ ਗਏ ਸੀ, ਸ਼ੂਗਰ ਦੀ ਵੀ ਮੇਰੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਬੈਕ ਦੀ ਵੀ ਮੈਨੂੰ ਬਹੁਤ ਪ੍ਰੋਬਲਮ ਆ ਤੀਹ ਬੱਤੀ ਸਾਲ ਤੋਂ ਢੂਹੀ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਢੂਹੀ ਵੀ ਦੁਖਦੀ ਸੀ, ਠੀਕ ਹੈ ਜੀ।
ਹਾਂਜੀ, ਸ਼ੂਗਰ ਗੋਡਿਆਂ ਦੇ ਵੀ ਪ੍ਰੋਬਲਮ ਮੈਨੂੰ ਪੰਜ ਸੱਤ ਸਾਲ ਤੋਂ ਸੀਗੀ।
ਪੰਜ ਸੱਤ ਸਾਲ ਤੋਂ ਤੁਹਾਡੀ ਸ਼ੂਗਰ ਤੇ ਗੋਡਿਆਂ ਦੀ ਪ੍ਰੋਬਲਮ।
ਹਾਂਜੀ।
ਤੇ ਹੁਣ ਤੁਸੀਂ ਜਿਵੇਂ ਸਰਵਿਸ ਪੈਕ ਵਰਤਿਆ ਜੀ, ਉਹ ਵਰਤੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਮੈਂ ਜੀ ਵਰਤਿਆ ਸੀਗਾ ਪੰਜਾਹ ਪੰਤਾਲੀ ਕੁ ਦਿਨ, ਅਤੇ ਲਗਭਗ ਇਹ ਸਤੰਬਰ ਤੋਂ ਮੈਂ ਛੱਡਤਾ ਸੀਗਾ।
ਸਤੰਬਰ ਤੋਂ, ਮਤਲਬ ਛੇ ਮਹੀਨੇ ਲਗਭਗ ਤੁਹਾਨੂੰ ਹੋ ਗਏ ਵਰਤੇ ਨੂੰ।
ਹਾਂਜੀ, ਛੇ ਸਾਢੇ ਛੇ ਮਹੀਨੇ ਹੋ ਗਏ ਉਹ ਮੈਂ ਦੁਬਾਰੇ ਵਰਤਿਆ ਨਹੀਂ, ਅਤੇ ਹੁਣ ਮੈਂ ਦੁਬਾਰੇ ਆਪਦੇ ਸ਼ੌਂਕ ਨਾਲ ਹੀ ਮੰਗਵਾਇਆ ਮੈਨੂੰ ਮੇਰੇ।
ਤੇ ਹੁਣ ਤੁਸੀਂ ਦੁਬਾਰਾ ਮੰਗਾਇਆ ਜੀ।
ਹਾਂਜੀ।
ਤੇ ਹੁਣ ਤੁਸੀਂ ਜਿਵੇਂ ਮਤਲਬ ਜਿਹੜੀਆਂ ਤੁਹਾਡੀਆਂ ਪ੍ਰੋਬਲਮਾਂ ਸੀਗੀਆਂ, ਉਹਨਾਂ ਤੋਂ ਤੁਹਾਨੂੰ ਕੀ ਕੀ ਫਰਕ ਹੈ ਜੀ, ਕਿਵੇਂ ਮਹਿਸੂਸ ਕਰਦੇ ਹੋ ਜੀ?
ਗੋਡਿਆਂ ਤੋਂ ਜੀ ਮੈਂ ਸੋਟੀ ਨਾਲ ਤੁਰਦਾ ਸੀਗਾ, ਰਾਤ ਨੂੰ ਮੈਂ ਪੀਪੀ ਸਿਰਹਾਣੇ ਰੱਖਦਾ ਸੀ ਬਾਥਰੂਮ ਵਾਸਤੇ, ਜੁੜਿਆ ਬੈਠਾ ਸੀ ਵੋਟਾਂ ਵੇਲੇ ਮੈਂ, ਜਦੋਂ ਲੋਕ ਆਉਂਦੇ ਹੁੰਦੇ ਸੀ ਮੇਰੇ ਕੋਲੇ ਵੋਟਾਂ ਵੇਲੇ ਕਹਿੰਦੇ ਸੀ ਵੀ ਸ਼ਾਇਦ ਇਹ ਬਚਦਾ ਨਹੀਂ, ਅਤੇ ਮੈਂ ਸੋਟੀ ਸੋਟੀ ਵੀ ਸਿੱਟਤੀ।
ਅੱਛਾ ਜੀ, ਇੰਨੀ ਜ਼ਿਆਦਾ ਮਤਲਬ। ਠੀਕ ਹੈ ਜੀ,
ਮੈਂ ਹੁਣ ਵਧੀਆ ਡੰਡ ਵੀ ਪੰਜ ਸੱਤ ਕੱਢ ਲੈਣਾ ਤੜਕੇ ਹੱਥ ਨੇ, ਜਿਹੜੀ ਮੈਂ ਦਸ ਸਾਲ ਹੋ ਗਏ ਮੈਂ ਕਦੇ ਖੁੱਚ ਮੋੜ ਕੇ ਨਹੀਂ ਵੇਖੀ ਸੀ।
ਓਕੇ ਜੀ, ਓਕੇ, ਠੀਕ ਹੈ ਜੀ।
ਠੀਕ ਹੈ ਜੀ, ਵਧੀਆ ਮੈਂ ਤੁਰਿਆ ਫਿਰਦਾ।
ਮਾੜਾ ਜਿਹਾ ਖੜੇ ਹੋ ਕੇ ਤੁਰ ਕੇ ਦਿਖਾਓਗੇ ਇੱਕ ਵਾਰੀ?
ਹਾਂਜੀ,
ਓਕੇ ਹੈ ਜੀ, ਓਕੇ ਜੀ।
ਕਹੋ ਤਾਂ ਡੰਡ ਕੱਢ ਕੇ ਵੀ ਦਿਖਾ ਦਿੰਦੇ ਹਾਂ।
ਨਹੀਂ ਨਹੀਂ, ਬਸ ਜੀ, ਬਸ ਓਕੇ ਹੈ ਜੀ। ਤੇ ਹੁਣ ਜਿਵੇਂ ਕਿ ਤੁਹਾਡੀ ਜਿਹੜੀ ਇਹ ਸਮੱਸਿਆ ਸੀ ਗੋਡਿਆਂ ਦੀ ਜਾਂ ਸ਼ੂਗਰ ਦੀ, ਜਾਂ ਆਪਾਂ ਕਹਿ ਦਈਏ ਵੀ ਤੁਹਾਡਾ ਕ੍ਰੇਟਨ ਵਧੇ ਹੋਏ ਸੀਗੇ, ਤਾਂ ਜਿਵੇਂ ਕਿ ਤੁਹਾਡੀ ਜਿਹੜੀ ਵੀਡੀਓ ਹੈ ਲੱਖਾਂ ਭੈਣ ਭਰਾ ਦੇਖਣਗੇ, ਇਹਦੇ ਬਾਰੇ ਤੁਸੀਂ ਸਰਵਿਸ ਪੈਕ ਬਾਰੇ ਜੀ, ਪੰਜ ਜੂਸ ਬੋਡੀ ਸਰਵਿਸ ਬਾਰੇ ਤੁਸੀਂ ਕੀ ਰਾਏ ਦੇਣਾ ਚਾਹੋਗੇ ਜੀ ਪਰਿਵਾਰਾਂ ਨੂੰ?
ਹਾਂਜੀ ਹਾਂਜੀ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਮੈਨੂੰ ਤਾਂ ਬੱਤੀ ਸਾਲ ਹੋ ਗਏ, ਕੋਈ ਡਾਕਟਰ ਨਹੀਂ ਛੱਡਿਆ, ਟੋਕਰਿਆਂ ਦੇ ਟੋਕਰੇ ਦਵਾਈਆਂ ਅਜਾਈਂ ਵੀ ਜਾਂਦੀਆਂ, ਹੁਣ ਵੀ ਭਰੇ ਪਏ ਆ ਵੱਡੇ ਵੱਡੇ ਦੋ ਤਿੰਨ ਲਿਫਾਫੇ। ਵੀ ਦਵਾਈਆਂ ਦੇ ਵਿੱਚ ਜੋ ਜਿਹੜੀ ਦਵਾਈ ਆ, ਕੋਈ ਗੰਦ ਗੰਦ ਦੇ ਉੱਤੇ ਮਿੱਟੀ ਪਾ ਦਈਏ, ਗੰਦ ਦੀ ਸਮਾਪਤੀ ਨਹੀਂ ਹੁੰਦੀ, ਗੰਦ ਢਕਿਆ ਜਾਂਦਾ। ਦਵਾਈਆਂ ਜਿਹੜੀਆਂ ਉਹ ਕੰਮ ਕਰਦੀਆਂ ਐਲੋਪੈਥੀ।
ਵੀ ਵੀ ਸਰੀਰ ਦੀ ਸਫਾਈ ਕਰਾਓ ਜੀ,
ਜਿਹੜੀ ਬੋਡੀ ਸਰਵਿਸ ਆ, ਇਹ ਜਿਵੇਂ ਗੰਦ ਨੂੰ ਚੁੱਕ ਕੇ ਬਾਹਰ ਸੁੱਟ ਦਈਏ, ਇਹ ਉਹ ਚੀਜ਼ ਆ।
ਵੀ ਸਰੀਰ ਦੀ ਸਫਾਈ ਕਰਕੇ ਆਪਣੇ ਜਿਹੜੇ ਸਾਰੀਆਂ ਪ੍ਰੋਬਲਮਾਂ ਸਹੀ ਹੋ ਸਕਦੀਆਂ ਨੇ।
ਸਰੀਰ ਦੀ ਸਫਾਈ ਕਰਾਉਣੀ ਜ਼ਰੂਰ ਹੈ, ਡਾਕਟਰਾਂ ਤੋਂ ਦਵਾਈਆਂ ਤੋਂ ਬਚੋ। ਐਲੋਪੈਥੀ ਦੇ ਵਿੱਚ ਦਵਾਈ ਮੈਂ ਕਹਿ ਸਕਦਾ ਵੀ ਕਿਸੇ ਚੀਜ਼ ਦਾ ਇਲਾਜ ਨਹੀਂ ਹੈਗਾ, ਕਿਉਂਕਿ ਮੈਨੂੰ ਬੱਤੀ ਸਾਲ ਹੋ ਗਏ, ਮੈਨੂੰ ਕੋਈ ਰਾਹਤ ਨਹੀਂ ਮਿਲੀ।
ਠੀਕ ਹੈ। ਹਾਂਜੀ, ਜਿਵੇਂ ਕਿ ਮਤਲਬ ਤੁਸੀਂ ਕਹਿੰਦੇ ਹੋ ਵੀ ਇਹ ਵੀ ਮਤਲਬ ਆਪਾਂ ਦਵਾਈਆਂ ਤੋਂ ਜੇ ਆਪਾਂ ਬਚਣਾ ਚਾਹੁੰਦੇ ਹਾਂ ਤਾਂ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ।
ਬਿਲਕੁਲ ਜੀ ਬਿਲਕੁਲ। ਇਹ ਬੋਡੀ ਸਰਵਿਸ ਜਿਹੜੇ ਜੂਸ ਹੈ, ਇਹ ਹਰੇਕ ਨੂੰ ਯੂਜ਼ ਕਰਨੇ ਚਾਹੀਦੇ ਆ, ਬੋਡੀ ਸਰਵਿਸ ਕਰਾਉਣੀ ਚਾਹੀਦੀ ਹੈ। ਮਸ਼ੀਨਰੀ ਵੀ ਸਰਵਿਸ ਕਰਾਉਣ ਨਾਲ ਹੀ ਚੱਲਦੀ ਹੈ, ਸਾਡਾ ਸਰੀਰ ਵੀ ਇੱਕ ਮਸ਼ੀਨਰੀ ਹੈ।
ਓਕੇ ਜੀ।
ਜੇ ਦਵਾਈਆਂ ਤੋਂ ਬਚਣਾ, ਡਾਕਟਰਾਂ ਤੋਂ ਬਚਣਾ, ਤਾਂ ਬੋਡੀ ਸਰਵਿਸ ਜੂਸ ਲੈਣਾ ਚਾਹੀਦਾ, ਹਰ ਇੱਕ ਨੂੰ ਲੈਣਾ ਚਾਹੀਦਾ।
ਤਾਂ ਸਰੀਰ ਦੀ ਲੈਣੀ ਚਾਹੀਦੀ ਹੈ, ਸਰੀਰ ਦੀ ਸਰਵਿਸ ਕਰਵਾਉਣੀ ਚਾਹੀਦੀ।
ਬਿਲਕੁਲ ਜੀ।
ਧੰਨਵਾਦ।